ਤਨਖਾਹੀਆ ਕਰਾਰ ਦਿੱਤਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ। ਉਹ ਸਭ ਦੇ ਸਾਹਮਣੇ ਉਹਨਾਂ ਨੇ ਉਹਨਾਂ ਕੋਲੋਂ ਹੀ ਮੰਗਿਆ ਕਿ ਜੋ ਉਹਨਾਂ ਦੇ ਸਮੇਂ ਦੇ ਵਿੱਚ ਇਹ ਘਟਨਾਵਾਂ ਹੋਈਆਂ ਜੀ, ਉਸ ਵੇਲੇ ਉਹਨਾਂ ਦਾ ਕੀ ਰਵੱਈਆ ਰਿਹਾ ਹੈ, ਕੀ ਉਹਨਾਂ ਤੇ ਦਬਾਅ ਸੀ, ਪ੍ਰੈਸ਼ਰ ਸੀ, ਕਿਹਨਾਂ ਕਾਰਨਾਂ ਕਰਕੇ ਇਹ ਘਟਨਾਵਾਂ ਨੂੰ ਅੰਜਾਮ ਦੇਣ ਦੇ ਵਿੱਚ ਮੌਕਾ ਮਿਲਿਆ, ਉਹਨਾਂ ਨੂੰ ਵੀ ਸੱਦਿਆ। ਇਸ ਕਰਕੇ ਉਹਨਾਂ ਦਾ ਵੀ ਅੱਜ ਸਾਰਾ ਪੱਖ ਸੁਣਿਆ ਜਾਏਗਾ। ਉਹ ਵੀ ਸੰਗਤਾਂ ਦੇ ਸਾਹਮਣੇ ਸਿੰਘ ਸਾਹਿਬ ਨੇ ਰੱਖਣਾ ਹੈ, ਤਾਂ ਉਹਨਾਂ ਦਾ ਅਧਿਕਾਰ ਖੇਤਰ ਹੈ। ਉਹਨਾਂ ਨੇ ਆਪਣੇ ਢੰਗ ਦੇ ਨਾਲ ਕਿਵੇਂ ਉਹਨਾਂ ਨੂੰ ਕਰਨਾ ਹੈ, ਕਿਵੇਂ ਕੀ ਉਹਨਾਂ ਨੂੰ ਤਨਖਾਹ ਲਾਉਣੀ ਹੈ, ਕੀ ਉਹਨਾਂ ਨੂੰ ਸਜ਼ਾ ਲਾਉਣੀ ਹੈ, ਇਹ ਸਾਰਾ ਕੁਝ ਆਪਣੇ ਸਾਹਮਣੇ ਆ ਜਾਊਗਾ।
ਸਿੰਘ ਸਾਹਿਬ, ਤੁਹਾਡੇ ਮੁਤਾਬਕ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਸੁਖਬੀਰ ਸਿੰਘ ਬਾਦਲ ਨੂੰ?
ਇਹਦੇ ਉੱਤੇ ਪ੍ਰਤੀਕਰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਮਸਲਾ ਹੈ। ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ। ਉਸ ਮਸਲੇ ਤੋਂ ਪਹਿਲਾਂ, ਉਹਨਾਂ ਵੱਲੋਂ ਫੈਸਲਾ ਸੁਣਾਉਣ ਤੋਂ ਪਹਿਲਾਂ ਮੈਂ ਕਹਾਂ ਵੀ ਐਂ ਨਹੀਂ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ ਸੀ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਦੇ ਉਲਟ ਹੈ।
ਸਿੰਘ ਸਾਹਿਬ ਦੇ ਫੈਸਲੇ ਨੂੰ ਲੈ ਕੇ ਉਹਨਾਂ ਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ, ਕੁਝ ਐਸਾ ਵੀ ਕਿਹਾ ਜਾ ਰਿਹਾ।
ਦੇਖੋ, ਇਹ ਸਾਨੂੰ ਗੱਲਾਂ ਆ ਰਹੀਆਂ, ਪਰ ਉਹਨਾਂ ਨੇ ਕੋਈ ਪ੍ਰੈਸ਼ਰ ਨਹੀਂ ਮੰਨਿਆ ਅੱਜ ਤੱਕ। ਜਿਹੜੀ ਗੱਲ ਸਾਹਮਣੇ ਆਈ ਹੈ, ਉਹਨਾਂ ਨੇ ਬਿਨਾਂ ਪ੍ਰੈਸ਼ਰ ਤੋਂ ਅੱਜ ਤੱਕ ਦੇ ਸਿੱਖਾਂ ਦੀ ਭਾਵਨਾ ਦੇ ਮੁਤਾਬਕ ਆਪਦੇ ਸਟੈਂਡ ਤੇ ਖੜ੍ਹੇ ਆ। ਆਪਾਂ ਨੂੰ ਕੋਈ ਗਲਤਫਹਿਮੀ ਨਹੀਂ ਮਨ ਵਿੱਚ ਪਾਲਣੀ ਚਾਹੀਦੀ ਕਿ ਕੋਈ ਪ੍ਰੈਸ਼ਰ ਪੈ ਰਿਹਾ, ਕਿਸੇ ਪ੍ਰੈਸ਼ਰ ਥੱਲੇ ਕੰਮ ਕਰ ਰਹੇ ਨੇ। ਉਹਨਾਂ ਨੇ ਜੋ ਫੈਸਲਾ ਕਰਨਾ ਹੈ ਗੁਰੂ ਸਾਹਿਬ ਦੇ ਹੁਕਮ ਵਿੱਚ ਹੀ ਹੋਣਾ।
ਅਕਾਲੀ ਦਲ ਦੋ ਫਾੜ ਹੋਇਆ ਹੋਇਆ, ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਸਾਥੀ ਹੁੰਦੇ ਸੀ, ਉਹ ਸਵਾਲ ਚੁੱਕ ਰਹੇ ਆ।
ਸਵਾਲ ਚੁੱਕ ਰਹੇ ਨੇ
ਡੇਰਾ ਮੁਖੀ ਨੂੰ ਵੀ ਮਾਫੀ ਦਿੱਤੀ ਗਈ ਹੈ। ਇਹ ਕੋਰ ਕਮੇਟੀ 'ਚ ਕੋਈ ਡਿਸੀਜਨ ਨਹੀਂ ਹੋਇਆ, ਨਾ ਡਿਸਾਈਡ ਹੋਇਆ, ਇਹ ਇੰਡੀਵਿਜੂਅਲ।
ਇਹ ਸਾਰੇ ਸਾਰੇ ਫੈਸਲੇ ਤਾਂ ਹੀ ਸਿੰਘ ਸਾਹਿਬ ਜੀ ਨੇ, ਦੇਖੋ, ਇਹ ਫੈਸਲਾ ਨਿਤਾਰਨ ਵਾਸਤੇ ਹੀ ਕੋਰ ਕਮੇਟੀ ਵੀ ਸੱਦੀ ਹੈ। ਪਿਛਲੀਆਂ ਜੋ ਕੈਬਨਿਟ ਦੀਆਂ ਮਿਨਿਸਟਰੀਆਂ ਦੇ ਵਿੱਚ ਵਜ਼ੀਰ ਰਹੇ ਨੇ, ਉਹ ਵੀ ਸਾਰੇ ਸੱਦੇ ਹੈ। ਇਸ ਕਰਕੇ ਇਹ ਜਿਹੜੀਆਂ ਤੌਖਲੇ ਪੈਦਾ ਹੁੰਦੇ ਰਹੇ ਨੇ, ਕਿਉਂ ਹੋਏ, ਕੋਰ ਕਮੇਟੀ 'ਚ ਫੈਸਲੇ ਲਏ ਗਏ ਜਾਂ ਐਗਜ਼ੈਕਟਿਵ ਦੇ ਵਿੱਚ ਲਏ ਗਏ ਕਿ ਨਹੀਂ, ਜਾਂ ਜਿਵੇਂ ਵੀ ਫੈਸਲੇ ਹੋਏ, ਕਿਵੇਂ ਹੋਏ, ਕਿਉਂ ਹੋਏ, ਕਿਹੜੇ ਕਿਹੜੇ ਉਹਦੇ ਵਿੱਚ ਮੁੱਖ ਦੋਸ਼ੀ ਨੇ, ਕਿਹਨਾਂ ਦੀ ਸਲਾਹ ਨਾਲ ਲਏ ਗਏ, ਸਾਰੇ ਸਲਾਹਕਾਰ ਉਸ ਵੇਲੇ ਦੇ ਸਿੰਘ ਸਾਹਿਬ ਨੇ ਸੱਦੇ ਆ, ਉਹਨਾਂ ਦਾ ਸਾਰਾ ਨਿਤਾਰਾ ਅੱਜ ਹੋ ਜਾਣਾ।
ਠੀਕ ਹੈ ਜੀ।
ਬਿਲਕੁਲ, ਮਿਹਰਬਾਨੀ। ਬਿਲਕੁਲ ਤਨਖਾਹੀਆ ਕਰਾਰ ਦਿੱਤਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ। ਉਹ ਸਭ ਦੇ ਸਾਹਮਣੇ ਉਹਨਾਂ ਨੇ ਉਹਨਾਂ ਕੋਲੋਂ ਹੀ ਮੰਗਿਆ ਕਿ ਜੋ ਉਹਨਾਂ ਦੇ ਸਮੇਂ ਦੇ ਵਿੱਚ ਇਹ ਘਟਨਾਵਾਂ ਹੋਈਆਂ ਜੀ, ਉਸ ਵੇਲੇ ਉਹਨਾਂ ਦਾ ਕੀ ਰਵੱਈਆ ਰਿਹਾ ਹੈ, ਕੀ ਉਹਨਾਂ ਤੇ ਦਬਾਅ ਸੀ, ਪ੍ਰੈਸ਼ਰ ਸੀ, ਕਿਹਨਾਂ ਕਾਰਨਾਂ ਕਰਕੇ ਇਹ ਘਟਨਾਵਾਂ ਨੂੰ ਅੰਜਾਮ ਦੇਣ ਦੇ ਵਿੱਚ ਮੌਕਾ ਮਿਲਿਆ, ਉਹਨਾਂ ਨੂੰ ਵੀ ਸੱਦਿਆ। ਇਸ ਕਰਕੇ ਉਹਨਾਂ ਦਾ ਵੀ ਅੱਜ ਸਾਰਾ ਪੱਖ ਸੁਣਿਆ ਜਾਏਗਾ। ਉਹ ਵੀ ਸੰਗਤਾਂ ਦੇ ਸਾਹਮਣੇ ਸਿੰਘ ਸਾਹਿਬ ਨੇ ਰੱਖਣਾ ਹੈ, ਤਾਂ ਉਹਨਾਂ ਦਾ ਅਧਿਕਾਰ ਖੇਤਰ ਹੈ। ਉਹਨਾਂ ਨੇ ਆਪਣੇ ਢੰਗ ਦੇ ਨਾਲ ਕਿਵੇਂ ਉਹਨਾਂ ਨੂੰ ਕਰਨਾ ਹੈ, ਕੀ ਉਹਨਾਂ ਨੂੰ ਤਨਖਾਹ ਲਾਉਣੀ ਹੈ, ਕੀ ਉਹਨਾਂ ਨੂੰ ਸਜ਼ਾ ਲਾਉਣੀ ਹੈ, ਇਹ ਸਾਰਾ ਕੁਝ ਆਪਣੇ ਸਾਹਮਣੇ ਆ ਜਾਊਗਾ।
ਸਿੰਘ ਸਾਹਿਬ, ਤੁਹਾਡੇ ਮੁਤਾਬਕ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਸੁਖਬੀਰ ਸਿੰਘ ਬਾਦਲ ਨੂੰ?
ਇਹਦੇ ਉੱਤੇ ਪ੍ਰਤੀਕਰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਮਸਲਾ ਹੈ। ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ। ਉਸ ਮਸਲੇ ਤੋਂ ਪਹਿਲਾਂ, ਉਹਨਾਂ ਵੱਲੋਂ ਫੈਸਲਾ ਸੁਣਾਉਣ ਤੋਂ ਪਹਿਲਾਂ ਮੈਂ ਕਹਾਂ ਵੀ ਐਂ ਨਹੀਂ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ ਸੀ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਦੇ ਉਲਟ ਹੈ।
ਸਿੰਘ ਸਾਹਿਬ ਦੇ ਫੈਸਲੇ ਨੂੰ ਲੈ ਕੇ ਉਹਨਾਂ ਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ, ਕੁਝ ਐਸਾ ਵੀ ਕਿਹਾ ਜਾ ਰਿਹਾ।
ਦੇਖੋ, ਇਹ ਸਾਨੂੰ ਗੱਲਾਂ ਆ ਰਹੀਆਂ, ਪਰ ਉਹਨਾਂ ਨੇ ਕੋਈ ਪ੍ਰੈਸ਼ਰ ਨਹੀਂ ਮੰਨਿਆ ਅੱਜ ਤੱਕ। ਜਿਹੜੀ ਗੱਲ ਸਾਹਮਣੇ ਆਈ ਹੈ, ਉਹਨਾਂ ਨੇ ਬਿਨਾਂ ਪ੍ਰੈਸ਼ਰ ਤੋਂ ਅੱਜ ਤੱਕ ਦੇ ਸਿੱਖਾਂ ਦੀ ਭਾਵਨਾ ਦੇ ਮੁਤਾਬਕ ਆਪਦੇ ਸਟੈਂਡ ਤੇ ਖੜ੍ਹੇ ਆ। ਆਪਾਂ ਨੂੰ ਕੋਈ ਗਲਤਫਹਿਮੀ ਨਹੀਂ ਮਨ ਵਿੱਚ ਪਾਲਣੀ ਚਾਹੀਦੀ ਕਿ ਕੋਈ ਪ੍ਰੈਸ਼ਰ ਪੈ ਰਿਹਾ, ਕਿਸੇ ਪ੍ਰੈਸ਼ਰ ਥੱਲੇ ਕੰਮ ਕਰ ਰਹੇ ਨੇ। ਉਹਨਾਂ ਨੇ ਜੋ ਫੈਸਲਾ ਕਰਨਾ ਗੁਰੂ ਸਾਹਿਬ ਦੇ ਹੁਕਮ ਵਿੱਚ ਹੀ ਹੋਣਾ।
ਅਕਾਲੀ ਦਲ ਦੋਫਾੜ ਹੋਇਆ ਹੋਇਆ, ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਸਾਥੀ ਹੁੰਦੇ ਸੀ, ਉਹ ਸਵਾਲ ਚੁੱਕ ਰਹੇ ਆ, ਕਹਿੰਦੇ ਕਿ
ਠੀਕ ਹੈ,
ਸਵਾਲ ਚੁੱਕ ਰਹੇ ਨੇ ਸਰਦਾਰ
ਡੇਰਾ ਮੁਖੀ ਨੂੰ ਵੀ ਮਾਫੀ ਦਿੱਤੀ ਗਈ ਹੈ। ਇਹ ਕੋਰ ਕਮੇਟੀ 'ਚ ਕੋਈ ਡਿਸੀਜਨ ਨਹੀਂ ਹੋਇਆ, ਨਾ ਡਿਸਾਈਡ ਹੋਇਆ, ਇਹ ਇੰਡੀਵਿਜੂਅਲ ਬਾਦਲ ਪਰਿਵਾਰ ਨੇ ਕੀਤਾ।
ਇਹ ਸਾਰੇ ਫੈਸਲੇ ਤਾਂ ਹੀ ਸਿੰਘ ਸਾਹਿਬ ਜੀ ਨੇ, ਦੇਖੋ, ਇਹ ਫੈਸਲਾ ਨਿਤਾਰਨ ਵਾਸਤੇ ਹੀ ਕੋਰ ਕਮੇਟੀ ਵੀ ਸੱਦੀ ਹੈ। ਪਿਛਲੀਆਂ ਜੋ ਕੈਬਨਿਟ ਦੀਆਂ ਮਿਨਿਸਟਰੀਆਂ ਦੇ ਵਿੱਚ ਵਜ਼ੀਰ ਰਹੇ ਨੇ, ਉਹ ਵੀ ਸਾਰੇ ਸੱਦੇ ਹੈ। ਇਸ ਕਰਕੇ ਇਹ ਜਿਹੜੀਆਂ ਤੌਖਲੇ ਪੈਦਾ ਹੁੰਦੇ ਰਹੇ ਨੇ, ਕਿਉਂ ਹੋਏ, ਕੋਰ ਕਮੇਟੀ 'ਚ ਫੈਸਲੇ ਲਏ ਗਏ ਜਾਂ ਐਗਜ਼ੈਕਟਿਵ ਦੇ ਵਿੱਚ ਲਏ ਗਏ ਕਿ ਨਹੀਂ, ਜਾਂ ਜਿਵੇਂ ਵੀ ਫੈਸਲੇ ਹੋਏ, ਕਿਵੇਂ ਹੋਏ, ਕਿਉਂ ਹੋਏ, ਕਿਹੜੇ ਕਿਹੜੇ ਉਹਦੇ ਵਿੱਚ ਮੁੱਖ ਦੋਸ਼ੀ ਨੇ, ਕਿਹਨਾਂ ਦੀ ਸਲਾਹ ਨਾਲ ਲਏ ਗਏ, ਸਾਰੇ ਸਲਾਹਕਾਰ ਉਸ ਵੇਲੇ ਦੇ ਸਿੰਘ ਸਾਹਿਬ ਨੇ ਸੱਦੇ ਆ, ਉਹਨਾਂ ਦਾ ਸਾਰਾ ਨਿਤਾਰਾ ਅੱਜ ਹੋ ਜਾਣਾ।
ਠੀਕ ਹੈ ਜੀ।
ਬਿਲਕੁਲ, ਮਿਹਰਬਾਨੀ।
ਬਿਲਕੁਲ।